ਕਾਹਤੋਂ ਕਹਿੰਦੇ ਸਿੰਘਾਂ ਨੇ ਪੰਜਾਬ ਲੁੱਟਿਆ, ਦੱਸੀਏ ਇਸ ਭੇਤ ਨੂੰ। ਗੱਲ ਪੜ੍ਹੀ ਬਾਪੂ ਸੋਹਣ ਸਿੰਘ ਸੀਤਲ ਦੀ ਕਿਤਾਬ ਦੇ ਵਿੱਚ ਕਿ ਸਿੰਘਾਂ ਨੇ ਪੰਜਾਬ ਨੂੰ ਲੁੱਟਿਆ। ਮੈਂ ਹੈਰਾਨ ਰਹਿ ਗਿਆ। ਮੈਂ ਸੋਚਿਆ ਵੀ ਸਿੰਘ ਲੁਟੇਰੇ ਕਿਹੜੇ ਵੇਲੇ ਬਣ ਗਏ, ਵੀ ਸਿੰਘ ਤਾਂ ਲੁਟੇਰਿਆਂ ਤੋਂ ਪੰਜਾਬ ਨੂੰ ਬਚਾਉਂਦੇ ਹੁੰਦੇ ਸੀ, ਲੁੱਟਣ ਵਾਲਿਆਂ ਤੋਂ, ਵੀ ਇਹ ਆਪ ਕਿੱਦਾਂ ਲੁੱਟ ਲਿਆ ਇਹਨਾਂ ਨੇ। ਫਿਰ ਮੈਂ ਕਿਤੇ ਹੋਰ ਥੋੜ੍ਹੇ ਚਿਰ ਬਾਅਦ ਇਹ ਗੱਲ ਪੜ੍ਹੀ ਵੀ ਜਿਹੜੇ ਨਾਦਰ ਸ਼ਾਹ ਵਰਗੇ ਸੀ, ਅਹਿਮਦ ਸ਼ਾਹ ਅਬਦਾਲੀ ਵਰਗੇ ਸੀ, ਉਹ ਪੰਜਾਬ ਦੇ ਵਿੱਚੋਂ ਬਹੁਤ ਜ਼ਿਆਦੇ ਮਾਲ ਅਸਬਾਬ, ਪੈਸਾ, ਧਨ ਦੌਲਤ ਲੁੱਟ ਕੇ ਲੈ ਜਾਂਦੇ ਹੁੰਦੇ ਸੀ। ਤਾਂ ਲੋਕ ਉਹਨਾਂ ਨੂੰ ਇਹ ਕਹਿੰਦੇ ਹੁੰਦੇ ਸੀ ਵੀ ਪੰਜਾਬ ਨੂੰ ਹੀ ਲੁੱਟ ਕੇ ਲੈ ਗਏ ਉਹ ਤਾਂ ਸਾਰੇ ਨੂੰ। ਤਾਂ ਜਦੋਂ ਉਹ ਲੁੱਟ ਕੇ ਜਾਂਦੇ ਰਸਤੇ ਦੇ ਵਿੱਚ ਰਾਤ ਨੂੰ, ਤਾਂ ਸਿੰਘ ਸੀ ਗੁਰੀਲਾ ਯੁੱਧ ਰਾਹੀਂ ਜਾਂ ਢਾਈ ਫੱਟ ਰਾਹੀਂ ਉਹਨਾਂ ਦੇ ਕੋਲੋਂ ਉਹ ਬਹੁਤ ਸਾਰਾ ਮਾਲ ਜਿਹੜਾ ਉਹ ਖੋਹ ਲੈਂਦੇ ਹੁੰਦੇ ਸੀਗੇ। ਤਾਂ ਉਦੋਂ ਇਹ ਚੀਜ਼ ਮੈਨੂੰ ਮਹਿਸੂਸ ਹੋਈ ਵੀ ਵਾਕਈ ਲੋਕ ਵੀ ਕਹਿੰਦੇ ਹੋਣੇ ਵੀ ਸਿੰਘਾਂ ਨੇ ਪੰਜਾਬ ਲੁੱਟ ਲਿਆ, ਭਾਵ ਉਹਨਾਂ ਦੇ ਜੋ ਧਨ ਦੌਲਤ ਸੀ ਉਹ ਪੰਜਾਬ ਹੀ ਲੁੱਟਿਆ ਹੋਇਆ ਸੀ, ਤਾਂ ਪੰਜਾਬ ਲੁੱਟ ਲਿਆ ਕਿਹਾ ਜਾਂਦਾ ਸੀ। ਇੱਕ ਗੱਲ ਹੋਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਬਹੁਤ ਵਧੀਆ ਲੱਗੀ ਮੈਨੂੰ ਸਿੰਘਾਂ ਦੀ ਕਿ ਨਾਦਰ ਸ਼ਾਹ ਜਦੋਂ ਪੰਜਾਬ ਨੂੰ ਲੁੱਟ ਕੇ ਲੈ ਕੇ ਜਾ ਰਿਹਾ ਸੀ, ਬਹੁਤ ਸਾਰੀਆਂ ਕੁੜੀਆਂ ਨੂੰ ਵੀ ਲੁੱਟਿਆ ਸੀ, ਨਾਲ ਬਹੁਤ ਮਹਿੰਗਾ ਮੁਗਲਾਂ ਦਾ ਤਖਤ, ਤਖਤੇ ਤੌਸ ਵੀ ਲੁੱਟ ਕੇ ਲੈ ਕੇ ਜਾ ਰਿਹਾ ਸੀ। ਤਾਂ ਸਿੰਘਾਂ ਨੇ ਹੱਲਾ ਕਰਨਾ ਸੀ, ਇੱਕੋ ਹੀ ਹੱਲਾ ਕਰਨਾ ਸੀ, ਜੋ ਕੁਝ ਆ ਗਿਆ ਆ ਗਿਆ। ਉਸ ਹੱਲੇ ਦੇ ਵਿੱਚ ਸਿੰਘਾਂ ਨੇ ਤਖਤੇ ਤੌਸ ਨੂੰ ਤਾਂ ਜਾਣ ਦਿੱਤਾ, ਪਰ ਕੁੜੀਆਂ ਨੂੰ ਛੁਡਾ ਲਿਆ, ਕਿਉਂਕਿ ਤਖਤੇ ਤੌਸ ਨਾਲੋਂ ਵੱਡੀ ਦੌਲਤ ਸਿੰਘ ਉਸ ਜ਼ਮਾਨੇ ਦੇ ਵਿੱਚ ਆਪਣੇ ਦੇਸ਼ ਦੀ ਇੱਜ਼ਤ ਨੂੰ ਮੰਨਦੇ ਸਨ, ਦੇਸ਼ ਦੀ ਇੱਜ਼ਤ ਸਨ ਉਹ ਕੁੜੀਆਂ। ਤਾਂ ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਲਿਖਿਆ ਵੀ ਸੀ, ਝੋਰਾ ਕਰਿਓ ਨਾ ਸਾਰੀਆਂ ਨਾ ਚੀਜ਼ਾਂ ਮੁੜੀਆਂ, ਤੌਸ ਨੂੰ ਗਵਾ ਕੇ ਹੀ ਛੁਡਾਈਆਂ ਕੁੜੀਆਂ। ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਨੇ, ਜਰੂਰ ਸ਼ੇਅਰ ਕਰਿਆ ਕਰੋ, ਆਪਣੇ ਕਮੈਂਟ ਕਰਕੇ ਦੱਸਿਆ ਕਰੋ ਜੀ। ਧੰਨਵਾਦ ਜੀ।